ਗੁਰੂ ਗੋਬਿੰਦ ਸਿੰਘ ਨੂੰ ਇਤਰਾ ਜਿੱਤਿਆ ਨਹੀਂ ਜਾ ਸਕਦਾ ਉਹਨੇ ਲਿਖਤੀ ਰੂਪ ਵਿੱਚ ਲਿਖ ਕੇ ਦਿੱਤਾ ਸੀ ਵੀ ਤੁਸੀਂ ਜੰਗ ਲੜੋਈ ਨਾ ਚਾਰ ਸਫੇਰੋਂ ਕਿਲੇ ਨੂੰ ਘੇਰਾ ਪਾ ਕੇ ਬਹਿ ਜਾਓ ਰਸਤਾ ਜਾਣੀਆਂ ਅੰਦਰ ਬੰਦ ਕਰ ਦਿਓ ਸਿੱਖ ਭੁੱਖ ਤੇ ਦੁੱਖ ਦੇ ਨਾਲ ਆਪਣੇ ਆਪ ਕਿਲਾ ਛੱਡ ਦੇਣਗੇ ਇਸ ਜੀਵਨ ਨੂੰ ਸਭ ਤੋਂ ਪਹਿਲੀ ਲੋੜ ਜੀਣ ਦੀ ਹੈ ਹਵਾ ਦੀ ਜੋ ਸਰਵ ਵਿਆਪਕ ਹੈ ਤੇ ਹਰ ਜਗ੍ਹਾ ਹਰ ਇੱਕ ਮਨੁੱਖ ਨੂੰ ਮਿਲ ਜਾਂਦੀ ਹੈ ਦੂਸਰੀ ਇਸ ਜੀਵਨ ਨੂੰ ਜੀਣ ਦੀ ਲੋੜ ਹੈ ਪਾਣੀ ਦੀ ਮਹਾਰਾਜ ਬੜੇ ਹੀ ਦ੍ਰਿਦਦ੍ਰਿਸ਼ੀ ਸਨ ਉਹਨਾਂ ਆਨੰਦਗੜ੍ਹ ਦੇ ਕਿਲੇ ਚ ਇੱਕ ਬੌਲੀ ਖਦਾਈ ਜਿਹੜੀ ਅੱਜ ਵੀ ਉੱਥੇ ਮੌਜੂਦ ਆ ਭੀ ਭਾਵੇਂ ਕਿੰਨਾ ਲੰਮਾ ਸਮਾਂ ਘੇਰਾ ਪਿਆਰਾ ਹੈ ਪਰ ਪਾਣੀ ਦੀ ਕਿਲਤ ਨਾ ਆਵੇ ਤੀਸਰੀ ਇਸ ਜੀਵਨ ਨੂੰ ਜੀਣ ਦੀ ਲੋੜ ਹੈ ਅਨ ਦੀ ਉਹ ਜਿੰਨਾ ਚਿਰ ਸੀ ਗੁਰੂ ਕੇ ਸਿੱਖ ਛਕਦੇ ਰਹੇ ਜਦੋਂ ਅਨ ਸਮਾਪਤ ਹੋ ਗਿਆ ਫਿਰ ਸਿੱਖਾਂ ਨੇ ਰੁੱਖਾਂ ਦੇ ਪੱਤੇ ਭਰੂ-ਭਰੂ ਕੇ ਛਕੇ ਰੋਖਾਂ ਦੀਆਂ ਜੜਾਂ ਨੂੰ ਬਾਲ-ਬਾਲ ਕੇ ਛਕਿਆ ਸ਼ੇਰਾਂ ਦੀ ਕੰਡ ਲਾਉਣ ਵਾਲੇ ਸੂਰਮੇ ਭੁੱਖ ਨੇ ਇੱਕ ਵਾਰ ਰੋੜ ਕੇ ਰੱਖ ਦਿੱਤੇ ਕਈ ਨੀਲੇ ਵਰਗੇ ਪ੍ਰਸ਼ਾਦੀ ਹਾਥੀ ਵਰਗੇ ਜਾਨਵਰ ਵੀ ਇਸ ਕਿਲੇ ਵਿੱਚ ਸਤਗੁਰਾਂ ਦੇ ਮਾਰੇ ਗਏ ਇਹਨਾਂ ਦਿਨਾਂ ਦੇ ਵਿੱਚ ਹੀ ਹਿੰਦੁਸਤਾਨ ਦੇ ਸ਼ਕਸ਼ੀ ਬਾਦਸ਼ਾਹ ਔਰੰਗਜ਼ੇਬ ਉਹਦੇ ਮੁੰਚੀ ਇਜਨੀ ਦੀ ਮੌਰਥਲੇ ਇੱਕ ਮਰਨੂ ਖਾਦਾ ਆ ਕਿ ਮੇਰੇ ਨਵਾਬਾਂ ਨੇ ਤੁਹਾਨੂੰ ਬਹੁਤ ਤੰਗ ਕੀਤਾ ਤੁਸੀਂ ਜੇ ਦੀਨੇ ਕਾਂਡ ਦੇ ਮਕਾਮ ਤੇ ਆ ਕੇ ਸੁਲਾ ਦੀ ਗੱਲ ਕਰੋ ਤੇ ਇੱਕ ਚਿੱਠੀ ਸੂਬਾ ਵਜ਼ੀਰ ਖਾਨ ਵੱਲੋਂ ਗੁਰੂ ਗੋਬਿੰਦ ਸਿੰਘ ਨੂੰ ਭੇਜੀ ਗਈ ਇੱਕ ਚਿੱਠੀ ਲਾਹੌਰ ਦੇ ਸੂਬੇ ਜ਼ਬਰਦਸਤ ਖਾਨ ਵੱਲੋਂ ਗੁਰੂ ਗੋਬਿੰਦ ਸਿੰਘ ਨੂੰ ਆਈ ਇੱਕ ਚਿੱਠੀ 22 ਧਰਦਿਆਂ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਨੂੰ ਭੇਜੀ ਕਿ ਜੇ ਤੁਸੀਂ ਕਿਲਾ ਛੱਡ ਦਿਓ ਤੁਹਾਡੀ ਸਾਡੀ ਲੜਾਈ ਮੁੱਕ ਜਾਏਗੀ ਇੱਕ ਚਿੱਠੀ ਨਾਲ ਹੀ ਔਰੰਗਜੀਬ ਨੇ ਵਜ਼ੀਰ ਖਾਨ ਨੂੰ ਲਿਖ ਦਿੱਤੀ ਕਿ ਜੇਕਰ ਤੇ ਪੀਰੇ ਹਿੰਦ ਮੇਰੀਆਂ ਗੱਲਾਂ ਤੇ ਇਤਬਾਰ ਕਰਕੇ ਅਨੰਦਪੁਰ ਦਾ ਕਿਲਾ ਛੱਡਦੇ ਤੈਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦੇਵਾਂ ਪਰ ਮਹਾਰਾਜ ਜੀ ਵੀ ਮੱਕਾਰੀ ਨੂੰ ਜਾਣਦੇ ਸਨ ਉਹਨਾਂ ਦਾ ਸੁਭਾਅ ਆਉਣ ਵਾਲੀਆਂ ਮੁਸ਼ਕਲਾਂ ਤੋਂ ਮੂੰਹ ਮੋੜ ਲੈਣਾ ਨਹੀਂ ਸੀ ਉਹਨਾਂ ਨੇ ਜ਼ਿੰਦਗੀ ਦੇ ਹਰ ਚਰਾਹੇ 'ਚੋਂ ਵਿਖੜੇ ਪੈਂਡੇ ਦੀ ਚੋਣ ਕੀਤੀ ਜਦੋਂ ਉਹਨਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨਾ ਸਿੱਖਾਂ ਨੇ ਬੜੇ ਤੋਹਫੇ ਵੇਟ ਕੀਤੇ ਇੱਕ ਤੋਹਫਾ ਹਿੰਦੁਸਤਾਨ ਦੇ ਸ਼ਕਸ਼ੀ ਬਾਦਸ਼ਾਹ ਵੱਲੋਂ ਗੁਰੂ ਗੋਬਿੰਦ ਸਿੰਘ ਆਇਆ ਉਹ ਕੀ ਸੀ ਸ਼ਹੀਦ ਕੀਤਾ ਆਇਆ ਸੈਭ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਸਤਗੁਰਾਂ ਨੇ ਬੜੇ ਅਦਬ ਨਾਲ ਝੋਲੀ ਵਿੱਚ ਰੱਖ ਕੇ ਤੇ ਤਲਵਾਰ ਦੇ ਕਬਜੇ ਤੇ ਹੱਥ ਰੱਖ ਕੇ ਗੱਲ ਆਖੀ ਸੀ ਵੀ ਜਿੰਨਾ ਚਿਰ ਤੱਕ ਤੁਹਾਨੂੰ ਹੀਤ ਕਰਨ ਵਾਲੀ ਜ਼ਾਲਮ ਸਰਕਾਰ ਦਾ ਜ਼ੁਲਮ ਨਾ ਸਨ ਹੋ ਜਾਂਦਾ ਉਹਨਾਂ ਚਿਰ ਮੈਂ ਤਲਵਾਰ ਮ्यान ਵਿੱਚ ਨਹੀਂ ਕਰੂੰਗਾ ਐਸੀ ਉਹਨਾਂ ਦੇ ਵਿਖੜੇ ਪੈਂਡੇ ਦੀ ਚੋਣ ਸੁਬਾ ਹੋਈ ਤੇ ਉਹਨਾਂ ਆਪਣੀ ਮਾਤਾ ਮਾਤਾ ਗੁਜਰੀ ਜੀ ਨੂੰ ਆਖਿਆ ਮਾਤਾ ਜੀ ਆ ਚਾਰ ਚਿੱਠੀਆਂ ਮੈਨੂੰ ਆਪਣੇਆ ਦੇਸ਼ ਦੇ ਰਾਜਿਆਂ ਵੱਲੋਂ ਆਈਆਂ ਬੇਟਾ ਇਹ ਕੀ ਆਂਦੇ ਆ ਮਾਤਾ ਆਂਦੇ ਪਿੱਕਲਾ ਛੱਡ ਦਿਓ ਤੁਹਾਡੀ ਸਾਡੀ ਲੜਾਈ ਮੁੱਕ ਜਾਏਗੀ ਮਾਤਾ ਨੇ ਆਖਿਆ ਬੇਟਾ ਲੜਾਈ ਮੁੱਕ ਜਾਣੀ ਕੋਈ ਜ਼ਿੰਦਗੀ ਨਹੀਂ ਜ਼ਿੰਦਗੀ ਇੱਕ ਸੰਘਰਸ਼ ਹੈ ਇਹ ਪੰਜ ਭੂਤਕ ਸਰੀਰ ਤੈਨੂੰ ਸੰਘਰਸ਼ ਵਾਸਤੇ ਮਿਲਿਆ ਹੈ ਮਤ ਸੋਚੋ ਕਿ ਲੜਾਈ ਮੁੱਕੇਗੀ ਇਹ ਲੜਾਈ ਸਗੋਂ ਹੋਰ ਵਧੇਗੀ ਕਿਉਂਕਿ ਤੇਰਾ ਵਾਸਤਾ ਉਹਨਾਂ ਬੰਦਿਆਂ ਦੇ ਨਾਲ ਪੈ ਗਿਆ ਜਿਨ੍ਹਾਂ ਦਾ ਧਰਮ ਹੀ ਕੋਈ ਨਹੀਂ ਮਾਤਾ ਮੈਂ ਵੀ ਤੁਹਾਡੀ ਇਹ ਰਹਿ ਲੈਣੀ ਚਾਹਨਾ ਵੀ ਕਿਲਾ ਛੱਡ ਦੇਣਾ ਚਾਹੀਦਾ ਜਾਂ ਨਹੀਂ ਮਾਤਾ ਨੇ ਕਿਲਾ ਛੱਡਣ ਵਿੱਚ ਰਹਿ ਪ੍ਰਗਟ ਕੀਤੀ ਸਤਗੁਰੂ ਕਹਿਣ ਲੱਗੇ ਮਾਤਾ ਜੀ ਮੁਸੀਬਤਾਂ ਹੋਰ ਵੱਧਣਗੀਆਂ ਮਾਤਾ ਗੁਜਰੀ ਜੀ ਦੀ ਉਮਰ ਉਸ ਵੇਲੇ 80 ਵਰੇ ਦੇ ਕਰੀਬ ਸੀ ਤੇ ਇਸ ਉਮਰ ਦੇ ਵਿੱਚ ਹੋਸ਼ ਹਵਾਸ਼ ਕਾਇਮ ਰਹਿਣੇ ਠੀਕ ਫੈਸਲੇ ਕਰਨੇ ਉਹਨਾਂ ਦੀ ਆਤਮਾ ਕਿੰਨੀ ਬਲਵਾਨ ਹੋਏਗੀ ਤੇ ਆਤਮਾ ਬਲਵਾਨ ਹੋਣ ਦਾ ਕਾਰਨ ਉਹਨਾਂ ਦਾ ਸਿਮਰਨ ਸੀ ਉਹਨਾਂ ਦਾ ਤਪ ਸੀ ਮਾਤਾ ਨੇ ਆਖਿਆ ਬੇਟਾ ਜੇ ਤੂੰ ਕਿਲਾ ਨਾ ਛੱਡੇਗਾ ਨਾ ਤਿਆਸ ਇਹ ਗੱਲ ਕਹੇਗਾ ਕਿ ਜੇਕ ਤੇ ਤੇਗ ਬਹਾਦਰ ਦਾ ਪੁੱਤਰ ਕਿਲੇ ਚੋਂ ਬਾਹਰ ਹੁੰਦਾ ਤੇ ਇਹਦੀ ਜਵਾਬ ਮਰਦੀ ਵੇਖੀ ਜਾਂਦੀ ਬੇਟਾ ਮੈਂ ਉਹ ਦਿਨ ਪ੍ਰਸੰਨ ਹੋਵਾਂਗੀ ਜਿੱਦਣ ਤੇਰੇ ਕੋਲ ਕੋਈ ਮਜ਼ਬੂਤ ਕਿਲਾ ਨਹੀਂ ਹੋਏਗਾ ਤੇਰੇ ਕੋਲ ਕੋਈ ਜੰਗ ਦਾ ਸਮਾਨ ਨਹੀਂ ਹੋਏਗਾ ਤੇਰੇ ਕੋਲ ਬਹੁਤੀ ਫੌਜ ਨਹੀਂ ਹੋਏਗੀ ਤੇ ਜਿੱਦਣ ਤੂੰ ਚੰਦ ਸਾਥੀਆਂ ਦੇ ਨਾਲ ਜ਼ਿੰਦਗੀ ਦੇ ਪਿੰਡ ਵਿੱਚ ਇਹ ਗੱਲ ਕਹੇਗਾ ਕਿ ਸ਼ੁਭ ਕਰਮਨ ਤੇ ਕਬ ਹੋਣਾ ਡਰੋ ਮੈਂ ਉਦੋਂ ਸਮਝਾਂਗੀ ਮੈਂ ਆਪਣੇ ਬੇਟੇ ਨੂੰ ਆਪਣੇ ਦੁੱਧ ਵਿੱਚੋਂ ਕੋਈ ਸ਼ਕਤੀ ਦਿੱਤੀ ਜਾਂ ਉਦੋਂ ਤੇਰੇ ਪਿਤਾ ਦਾ ਖੂਨ ਪਰਖਿਆ ਜਾਏਗਾ ਮਾਤਾ ਦੇ ਕਹਿੰਦੇ ਸਤਿਗੁਰ ਨੇ ਕਿਲਾ ਛੱਡ ਦਿੱਤਾ 6 ਤੇ 7 ਕੋ ਦੀ ਰਾਤ ਨੂੰ ਵਿਚਲੀ ਰਾਤ ਨੂੰ ਇਹ ਕਿਲਾ ਛੱਡਿਆ ਚਾਬੀਆਂ ਗੁਰਬਖਸ਼ ਦਾਸ ਮੰਤ ਨੂੰ ਬੁਲਾ ਕੇ ਦਿੱਤੀਆਂ ਸਾਡੇ ਤੋਂ ਬਾਅਦ ਇੱਥੇ ਤੂੰ ਬੱਤੀ ਤੁਸਾ ਕਰਨੀ ਆ ਤੁਸੀਂ ਕਦੋਂ ਆਓਗੇ ਉਸ ਮਹਾਪੁਰਸ਼ ਨੇ ਪੁੱਛਿਆ ਸਤਿਗੁਰੂ ਕਹਿਣ ਲੱਗੇ ਮੈਂ ਇਸ ਧਰਤੀ ਤੋਂ ਸਦਾ ਵਾਸਤੇ ਜਾ ਰਿਹਾ ਹਾਂ ਸਿੱਖੋ ਇਹ ਗੱਲਾਂ ਬੜੀਆਂ ਦਿਲ ਹਲਾਦਣ ਵਾਲੀਆਂ ਸਨ ਮਹਾਰਾਜ ਉਸ ਪਿਆਰੇ ਨੰਦਪੁਰ ਨੂੰ ਛੱਡ ਰਿਹਾ ਜਿੱਥੇ ਉਹਨਾਂ ਦੇ ਬੇਟਿਆਂ ਦੇ ਜਨਮ ਹੋਇਆ ਜਿੱਥੇ ਉਹਨਾਂ ਨੇ ਤੀਰ ਚਲਾਉਣੇ ਸਿੱਖੇ ਆ ਜਿੱਥੇ ਉਹਨਾਂ ਨੇ ਗੁਰੂ ਤੇਗ ਬਹਾਦਰ ਮਾਰੇ ਦੇ ਥਾਪੜੇ ਲਿਆ ਔਰ ਆਪਣੇ ਪਿਤਾ ਦੀ ਸ਼ਹਾਦਤ ਦਾ ਪਰਨ ਔਰ ਪ੍ਰਤਿਗਿਆ ਵੀ ਆਪਣੀਆਂ ਅੱਖਾਂ ਨਾਲ ਦੇਖੀ ਮਹਾਰਾਜ ਉਸ ਪਿਆਰੇ ਆਨੰਦਪੁਰ ਨੂੰ ਛੱਡ ਰਹੇ ਆ ਛੋਟੇ ਜਿਹੇ ਕਾਫਲੇ ਨਾਲ ਮਹਾਰਾਜ ਇਸ ਕਿਲੇ ਵਿੱਚੋਂ ਬਾਹਰ ਨਿਕਲਦੇ ਆ ਦੋ ਕਦਮ ਅੱਗੇ ਗਏ ਆ ਪਿੱਛੋਂ ਘੋੜੇ ਤੇ ਸੂਈਆਂ ਚੜਿਆਉਂਦਾ ਦਿਆ ਸਿੰਘ ਨੇ ਪੁੱਛਿਆ ਮਹਾਰਾਜ ਇਹ ਕੀ ਖਬਰ ਆ ਸਤਿਗੁਰੂ ਕਹਿਣ ਲੱਗੇ ਦੁਸ਼ਮਣ ਆਪਣਾ ਈਮਾਨ ਛੱਡ ਚੁੱਕਾ ਹੈ ਉਹ ਸਾਡੇ ਤੇ ਧਾਵਾ ਬੁੱਲਣ ਵਾਲਾ ਹੈ ਚਾਰ ਕਦਮ ਅੱਗੇ ਗਿਆ ਅੱਗਿਓਂ ਘੋੜੇ ਤੇ ਸੂਈਆ ਚੜਿਆ ਆਉਂਦਾ ਦਿਆ ਸਿੰਘ ਨੇ ਫਿਰ ਪੁੱਛਿਆ ਮਹਾਰਾਜ ਇਹ ਕੀ ਖਬਰ ਆ ਸਤਿਗੁਰੂ ਕਹਿਣ ਲੱਗੇ ਸਿੱਖੋ ਜੇ ਸਰਸਾ ਨੂੰ ਤੁਸੀਂ ਬਾਹਰ ਕਰਨਾ ਨਾ ਉਹਦੇ ਵਿੱਚ ਤਗਿਆਨੀ ਉਹਦੇ ਵਿੱਚ ਖੜਾ ਚੁੱਕਾ ਹੈ ਮੁਸ਼ਕਲੇ ਇਤਨੀ ਬੜੀ ਮੁਸੀਬਤਾਂ ਇਤਨੀ ਬੜੀ ਕਿ ਅਸਾ ਹੋ ਗਈ ਗੁਰੂ ਗੋਬਿੰਦ ਸਿੰਘ ਨੇ ਵੇਖਿਆ ਵੀ ਸੁਖਾਵੀ ਗੱਲ ਤੇ ਹੈ ਹੀ ਕੋਈ ਨਹੀਂ ਹੁਣ ਤੈਨੂੰ ਵਿਖੜੇ ਵਿਸ਼ਵਾਰ ਪਿੰਡੇ ਦੇ ਨਾਲ ਜਠਰਾ ਪਹਿਲਾ ਇੱਕ ਬੜਾ ਉਰਦੂ ਦਾ ਵਿਦਵਾਨ ਸ਼ੇਰ ਲਿਖਦਾ ਗਰ ਬੜਨਾ ਹੈ ਤੋ ਦਾਮਨ ਕੋ ਨਾ ਕਾਂਟੋ ਸੇ ਬਚਾ ਕੇ ਬੜੋ ਹਰ ਖਾਰ ਸੇ ਉਲਝਾ ਕੇ ਬੜੋ ਨਾ ਮੁਮਕਲ ਮੰਜ਼ਿਲ ਮਿਲੇ ਹਰ ਦਾਮ ਤੇ ਮੰਜ਼ਿਲ ਕੀ ਕਸਮ ਖਾ ਕੇ ਬੜੋ ਐਸੀ ਗੁਰੂ ਗੋਬਿੰਦ ਸਿੰਘ ਮਹਾਰਾ ਦਾ ਅਕੀਦਾ ਮਹਾਰਾ ਜੀ ਨੇ ਆਪਣੇ ਪੁੱਤਰ ਅਜੀਤ ਸਿੰਘ ਵੱਲੇ ਸਰਸਾ ਦੇ ਕੰਡੇ ਤੇ ਖਰੋਤਿਆ ਵੇਖਿਆ ਪਿਤਾ ਜੀ ਵੈਰੀ ਉੱਤੇ ਆ ਜਿਹੜਿਆ ਕੀ ਹੁਕਮਾ ਸਤਗੁਰੂ ਕਹਿਣ ਲੱਗੇ ਵੈਰੀ ਦਾ ਰਸਤਾ ਰੋਕ ਲਿਆ ਜਾਏ ਉਨਾ ਚਿਰ ਤੱਕ ਛਾਤੀਆਂ ਢਾਕੇ ਬਾਬਾ ਅਜੀਤ ਸਿੰਘ ਜੀ ਭਾਈ ਉਹਦੇ ਸਿੰਘ ਤੇ ਭਾਈ ਜੀਵਨ ਸਿੰਘ ਨੇ ਮੁਕਾਬਲਾ ਕੀਤਾ ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਨੇ ਆਪਣਾ ਨਿਤਨੇਮ ਨਹੀਂ ਸੀ ਸਮਾਪਤ ਕਰ ਲਿਆ ਕਿਉਂਕਿ ਅੰਮ੍ਰਿਤ ਵੇਲਾ ਹੋ ਚੁੱਕਾ ਸੀ ਸੰਤ ਸਿੰਘ ਨੇ ਆਖਿਆ ਮਹਾਰਾਜ ਸਰਫਾ ਪਾਰ ਕਰ ਜੀਏ ਨਿਤਨੇਮ ਫੇਰ ਕਰ ਲਾਂਗੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜੇ ਵੇਲਾ ਵਖਤ ਵਿਚਾਰੀ ਹੈ ਕਦ ਕਿਤ ਵੇਲਾ ਭਗਤ ਓਏ ਸੰਤ ਸਿੰਘਾ ਮੁੜ ਕੇ ਵੇਲਾ ਨੂੰ ਲੱਭਣਾ ਆਏ ਆਏ ਇੱਥੇ ਸਮਾਧੀਆਂ ਲਾ ਕੇ ਬਹਿ ਜਾਓ ਮਹਾਰਾਜ ਖਾਲਸਾ ਸ਼ਹੀਦ ਹੋ ਜਾਏਗਾ ਸਤਿਗੁਰੂ ਕਹਿਣ ਲੱਗੇ ਫਿਰ ਇਹਦੋਂ ਅੱਗੇ ਖਾਲਸੇ ਨੇ ਲੈਣਾ ਵੀ ਕੀ ਜਾ ਗਿਆ ਓਏ ਕਿਹੋ ਜਿਹਾ ਗੁਰੂ ਹੋਏਗਾ ਜਿਹੜਾ ਆਪਣੇ ਪੁੱਤਰ ਨੂੰ ਮੈਦਾਨੇ ਜੰਗ ਨੂੰ ਤੋਰਿਆ ਹੋਏਗਾ ਔਰ ਆਪ ਉਸ ਅਕਾਲ ਪੁਰਖ ਦੀ ਸਿਫਤ ਦੇ ਵਿੱਚ ਇੱਕ ਨਿੱਕ ਹੋਇਆ ਹੋਏਗਾ ਇਥੋਂ ਸਾਨੂੰ ਇਹ ਸਿੱਖਿਆ ਲੈ ਲੈਣੀ ਚਾਹੀਦੀ ਹੈ ਕੇ ਜਿਹੜੇ ਅੰਮ੍ਰਿਤ ਵੇਲੇ ਨੂੰ ਅਸੀਂ ਰਜਾਈ 'ਚ ਮੂੰਹ ਦੇ ਕੇ ਨੀਂਦ ਵਿੱਚ ਖਰਾਟੇ ਮਾਰ ਕੇ ਸੌ ਕੇ ਨਗਾਦਨੇ ਆ ਉਸ ਅੰਮ੍ਰਿਤ ਵੇਲੇ ਨੂੰ ਸੰਭਾਲਣ ਵਾਸਤੇ ਮਰਨੇ ਆਪਣੀ ਜਾਨਾਂ ਤੋਂ ਪਿਆਰੇ ਸਿੰਘ ਤੇ ਸ਼ਹੀਦ ਕਰਵਾਤੇ ਪਰ ਉਹਨਾਂ ਅੰਮ੍ਰਿਤ ਵੇਲੇ ਨੇ ਖੁੰਨਣ ਦਿੱਤਾ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਇੱਥੇ ਇਸ ਤਰ੍ਹਾਂ ਵਿਛੜ ਗਿਆ ਜਿਸ ਤਰ੍ਹਾਂ ਤੂਫਾਨ ਡਿੱਗੇ ਹੋਏ ਦਰਖਤ ਤੇ ਪੱਤਿਆਂ ਨੂੰ ਨਖੇੜ ਦਿੰਦਾ ਹੈ ਮਰਾਇਦਾ ਪਰਿਵਾਰ ਤਿੰਨਾ ਹਿੱਸਿਆਂ 'ਚ ਵੰਡਿਆ ਗਿਆ ਮਾਤਾ ਸੁੰਦਰੀ ਜੀ ਔਰ ਮਾਤਾ ਸਹਿਬ ਕੌਰ ਜੀ ਇਹ ਭਾਈ ਮਨੀ ਸਿੰਘ ਸਾਹਿਬ ਦੇ ਨਾਲ ਦਿੱਲੀ ਨੂੰ ਤੁਰ ਗਏ ਸਾਡੇ ਤੇ ਕੋਈ ਸਵਾਲ ਕਰਦੇ ਵੀ ਦੁੱਲੀ ਦਿੱਲੀ ਤੇ ਦੁਸ਼ਮਣ ਔਰ ਨ ਦੇਵਤਾ ਘਾਰ ਆ ਤੇ ਉੱਥੇ ਬੰਦਾ ਕਿਸ ਤਰ੍ਹਾਂ ਮਖੂਜ ਰਹਿ ਸਕਦਾ ਤੇ ਸਾਡੇ ਕੋਲ ਜਵਾਬ ਇੱਕੋ ਹੀ ਹੈ ਕਿ ਜਿਹੜਾ ਭਾਈ ਮਨੀ ਸਿੰਘ ਸਾਹਿਬ ਸੀ ਨਾਲ ਉਹ ਲੱਖੀ ਸ਼ਾਹ ਬਨਜਾਰੇ ਦਾ ਲੱਖੀ ਸ਼ਾਹ ਬਨਜਾਰਾ ਉਹਦਾ ਸੌਹਰਾ ਸੀ ਉਹਦੀ ਦਰਬਾਰ ਤੱਕ ਪਹੁੰਚ ਸੀ ਕੋਈ ਸਰਕਾਰੀ ਕਰਮਚਾਰੀ ਉਹਨੂੰ ਰੋਕ ਨਹੀਂ ਸੀ ਸਕਦਾ ਤੇ ਨਾਲੇ ਸੌਹਰੇ ਪਰਿਵਾਰ ਵਿੱਚ ਰਹਿਣਾ ਤੇ ਉਤਰਾ ਵਿੱਚ ਕਿਸੇ ਨੂੰ ਉਪਰਾ ਨਹੀਂ ਸੀ ਲੱਗਦਾ ਭਾਈ ਮਣੀ ਸਿੰਘ ਨੇ ਬੜੀ ਹੀ ਸੁਗੜਤਾ ਤੋਂ ਕੰਮ ਲਿਆ ਵੱਡੇ ਸਾਹਿਬ ਜਾਦੇ ਚਾਲੀ ਸਿੰਘ ਗੁਰੂ ਸਾਹਿਬ ਦੇ ਨਾਲ ਸਰਸਾ ਨੂੰ ਪਾਰ ਕਰ ਗਏ ਮੈਂ ਇੱਥੇ ਛੋਟਿਆਂ ਦੀ ਗੱਲ ਕਰਨ ਲੱਗਾ ਜਿਨ੍ਹਾਂ ਦੇ ਪਰਥਾਏ ਬੜੇ ਬਚਨ ਆਉਂਦੇ ਹਨਾ ਜਿਨ੍ਹਾਂ ਨੂੰ ਗੰਗੂ ਆਪਣੇ ਪਿੰਡ ਖੇੜੀ ਵਿੱਚ ਲੈ ਗਿਆ ਉਤੋਂ ਮਸੰਦ ਨੀਟ ਇੱਕ ਪਾਪੀ ਵਿੱਪਰ ਵੰਸ ਚੰਦਾਲ ਸੁਥਾਪੀ ਰੋਪੜ ਤੇ ਵਾਹ ਰਾ ਭਲਾਈ ਨਿਤਪੁਰ ਕੋ ਲੈ ਗਏ ਉਹ ਕਸਾਈ ਸਹਿਬ ਜਾਦੇ ਦਉ ਕੁਮਾਰ ਤੀਜੇ ਦਾਦੀ ਸਾਥ ਨਿਹਾਰ ਗੰਗੂ ਆਪਣੇ ਪਿੰਡ ਵਿੱਚ ਲੈ ਗਿਆ ਖੇੜੀ ਪਾਪਾਂ ਦੀ ਠੇੜੀ ਭਾਈ ਵੀਰ ਸਿੰਘ ਦੀ ਲਿਖਦੇ ਆ ਅੰਦੇ ਅੰਦਰਲੀ ਕੋਠੇ 'ਚ ਉਤਾਰਾ ਕੀਤਾ ਤਮਾਂ ਬੱਚਿਆਂ ਨੂੰ ਮਾਤਾ ਜੀ ਨਾਲ ਆਪਣੇ ਲੈ ਕੇ ਪੈ ਗਏ ਆ ਇਸ ਹਾਲ 'ਚ ਬੰਦੇ ਨੂੰ ਕਦੇ ਨੀਂਦ ਨਹੀਂ ਆਉਂਦੀ ਮਾਤਾ ਜੀ ਜਾਗ ਹੀ ਰਹੀ ਸੀ ਉਹ ਮੋਹਰਾਂ ਦੀ ਥੈਲੀ ਸੋਨੇ ਦੀਆਂ ਮੋਹਰਾਂ ਦੀ ਥੈਲੀ ਗੰਗੂ ਨੇ ਬੇਇਮਾਨੇ ਚੁਰਾਈ ਭਾਈ ਵੀਰ ਸਿੰਘ ਵੀ ਲਿਖਦੇ ਨੇ ਨਾਲ ਮਾਤਾ ਦੇ ਇੱਕ ਸੇਵਾਦਾਰ ਵੀ ਸੀ ਜਦੋਂ ਨੇ ਸਾਰਾ ਸਮਾਨ ਸਾਂਭਿਆ ਆਖਿਆ ਮਾਤਾ ਜੀ ਔਰਤੇ ਸਾਰਾ ਸਮਾਨ ਮੌਜੂਦ ਆ ਪਰ ਮੋਹਰਾਂ ਵਾਲੀ ਥੈਲੀ ਗਾਇਬ ਆ ਉਹ ਨਹੀਂ ਕਿਤੇ ਦਿਸ ਰਹੀ ਮਾਤਾ ਜੀ ਨੇ ਮਿਸ਼ਨ ਨੂੰ ਬੁਲਾਇਆ ਮਿਸ਼ਨ ਜੀ ਜੇ ਤੇ ਮੋਹਰਾਂ ਵਾਲੀ ਥੈਲੀ ਸਾਂਭ ਲਈ ਤੇ ਵਾਹ ਆਖਾਂ ਲਾਲ ਕਰਕੇ ਕਹਿਣ ਲਗਾ ਮਾਤਾ ਜੀ ਤੁਸੀਂ ਮੈਨੂੰ ਚੋਰਾਂ ਦੇ ਦੇ ਮੈਂ ਜਾਨ ਦੀ ਬਾਜ਼ੀ ਖੇਡ ਕੇ ਤੁਹਾਨੂੰ ਬਾਗੀਆਂ ਨੂੰ ਆਪਣੇ ਘਰ ਵਿੱਚ ਲੈ ਕੇ ਆਇਆ ਤੇ ਮੇਰੀ ਸੇਵਾ ਦਾ ਮੈਨੂੰ ਇਹ ਫਲ ਦੇ ਰਾਇਵੇ ਮੈਂ ਤੁਹਾਡੀ ਹੁਣੇ ਜਾ ਕੇ ਖਬਰ ਕਰਦਾ ਮਾਤਾ ਨੇ ਬੜਾ ਵਰਗਿਆ ਪਰ ਗੰਗੂ ਨਾ ਟਲਿਆ ਮਰਿੰਡੇ ਥਾਣੇ ਵਿੱਚ ਖਬਰ ਕੀਤੀ ਜਾਨੀ ਖਾਨ ਤੇ ਮਾਨੀ ਖਾਨ ਥਾਣੇਦਾਰ ਚੜ੍ਹ ਕੇ ਆਏ ਆਉਂਦਿਆ ਆਉਂਦਿਆ ਉਹ ਚਲਾਕ ਥਾਣੇਦਾਰ ਗੰਗੂ ਦੀਆਂ ਗੱਲਾਂ ਤੋਂ ਇਹ ਸਮਝ ਗਿਆ ਕਿ ਮਾਤਾ ਨੂੰ ਗ੍ਰਿਫਤਾਰ ਕਰਾਉਣ ਦਾ ਕਾਰਨ ਪੈਸਾ ਹੋ ਸਕਦਾ ਤੇ ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗ ਜੇ ਵੀ ਇੱਥੇ ਪੈਸਾ ਤੇ ਫਿਰ ਪੈਸਾ ਰਹਿ ਕਿਵੇਂ ਜਾਵੇ ਉਹਨਾਂ ਪਹਿਲੋ ਤੇ ਗੰਗੂ ਨੂੰ ਲੰਮਿਆ ਪਾਇਆ ਜਦੋਂ ਮਾਰ ਪਈ ਤੇ ਉਹ ਮੋਹਰਾਂ ਵਾਲੀ ਥੈਲੀ ਫਿਰ ਦੇਣੀ ਪੈ ਗਈ ਮਹਾਰਾਜ ਦੀ ਬਾਣੀ ਦੀ ਇੱਕ ਬੜੀ ਪਿਆਰੀ ਪੰਕਤੀ ਹੈ ਲਾਲਚ ਛੱਡੋ ਅੰਧਿਓ ਲਾਲਚ ਲਾਲਚ ਦੁੱਖ ਭਾਰੀ ਦੁੱਖ ਭਾਰੀ ਮਾਇਆ ਕਮਾਉਣੀ ਮਾਰੀ ਮਾੜੀ ਨਹੀਂ ਪਰ ਪਾਪਾਂ ਦੇ ਨਾਲ ਇਕੱਠੀ ਕਰਨੀ ਹਿਰਾ ਫਿਰ ਨਾ ਇਕੱਠੀ ਕਰਨੀ ਉਹ ਮਾਇਆ ਜਿਹੜੀ ਉਹ ਗਲੇ ਦੀ ਥਾਈ ਬਣ ਜਾਂਦੀ ਹੈ ਮਾਇਆ ਹੋਈ 나ਗਣੀ ਜਗਤ ਰਹੀ ਨਿਪਟਾਏ ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਿਰ ਖਾਏ ਉਹਨਾਂ ਨੂੰ ਖਾ ਜਾਂਦੀ ਹੈ ਜਿਹੜੇ ਇਹਦੀ ਸੇਵਾ ਕਰਦੇ ਆ ਗੰਗੂ ਦੀ ਹਾਲਤ ਬਿਆਨ ਕਰਨੇ ਵੀ ਬੜੀ ਮੁਸ਼ਕਲ ਆ ਉਹਦਾ ਕੀ ਹਾਲ ਹੋਏਗਾ ਮਾਇਆ ਵੀ ਹੱਥੋਂ ਗਈ ਮਾਰ ਵੀ ਖਾਣੀ ਪਈ ਤੇ ਦੀਨ ਵੀ ਗਿਆ ਸਤਗੁਰ ਪਾਤਸ਼ਾਹ ਮਹਾਰਾਜੀ ਦੇ ਸਭ ਜਾਂਦੇ ਮਰਿੰਡੇ ਠਾਣੇ ਦੇ ਵਿੱਚ ਬੰਦ ਕੀਤੇ ਗਿਆ ਗੁਰੂ ਕੇ ਸਿੱਖੋ ਮੈਂ ਬੇਨਤੀ ਕਰਾਂ ਜਿੱਥੇ ਆਪਾਂ ਫਤੇਗੜ ਸਾਹਿਬ ਦੇ ਦਰਸ਼ਨ ਕਰਕੇ ਆਉਣੇ ਹਨ ਉਹ ਮਰਿੰਡੇ ਸ਼ਹਿਰ ਵਿੱਚ ਉਹ ਦਵਾਲੀ ਗੁਰਦੁਆਰਾ ਸਾਹਿਬ ਉਹਦੇ ਵੀ ਕਿਤੇ ਦਰਸ਼ਨ ਕਰਿਓ ਮੈਂ ਪਿਛਲੇ ਦਿਨੀ ਦਰਸ਼ਨ ਕਰਕੇ ਆ ਮੈਨੂੰ ਉੱਥੋਂ ਦੇ ਪ੍ਰਬੰਧਕ ਜਨ ਕਹਿਣ ਲੱਗੇ ਵੀ ਜਦੋਂ ਕਾਰਸ਼ੇ ਵਾਲੇ ਮਹਾਂਪੁਰਸ਼ਾਂ ਨੇ ਸੇਵਾ ਇਥੇ ਲਾਈ ਨਾ ਤੇ ਜਿਹੜੇ ਬਹੁਤੇ ਕਾਲੇ ਸੇਵਾਦਾਰ ਸੀ ਜਿਨ੍ਹਾਂ ਦੇ ਹੱਥ ਵਿੱਚ ਔੜੇ ਗਿੰਤੀਆਂ ਤੇ ਕੰਨਾਂ ਫੜੀਆਂ ਹੋਈਆਂ ਸੀ ਪਹਿਲਾਂ ਇਸ ਕੋਠੜੀ ਨੂੰ ਢੋਣ ਲੱਗੇ ਸੀ ਤੇ ਸਿਆਣੇ ਬਜ਼ੁਰਗਾਂ ਨੇ ਆਖਿਆ ਬਾਬਾ ਜੀ ਪਿੱਲਰ ਕੱਢ ਕੇ ਇਹਦੇ ਉੱਤੇ ਤੇ ਜੋ ਕਰ ਤੁਸੀਂ ਮਰਜੀ ਉਸਾਰ ਲੋ ਪਰ ਇਹ ਕੋਠੜੀ ਨਹੀਂ ਸੀ ਢੈਂਡ ਦੇਣੀ ਜੋ ਸਾਡੀ ਇਸ ਕੋਠੜੀ ਨੂੰ ਵੇਖ ਕੇ ਛਰਦਾ ਬੱਜਦੀ ਨਾ ਇਸ ਥਾਂ ਤੇ ਉਹ ਚਿੱਟੇ ਸੰਗਮਰਮਰ ਨੂੰ ਵੇਖ ਕੇ ਨਹੀਂ ਬੱਜਣੀ ਅਜੇ ਵੀ ਉਹ ਬਜ਼ੁਰਗਾਂ ਨੇ ਕੋਠੜੀ ਸੰਭਾਲ ਕੇ ਰੱਖੀ ਆ ਛੋਟੀਆਂ ਇੱਟਾਂ ਦੀ ਚੂਨੇ ਦੇ ਨਾਲ ਬਣਾਈ ਹੋਈ ਤੇ ਉਹ ਹੀ ਗੇਟ ਜਿਹੜਾ ਸੱਜ ਜਦ ਨੂੰ ਅੰਦਰ ਵੜ ਕੇ ਉਹਨਾਂ ਲਾਇਆ ਸੀ ਨਾ ਉਹ ਗੇਟਵੇ ਠਾਣੇ ਦਾ ਉਹੋ ਮੌਜੂਦ ਹੈ ਇੱਥੇ ਮੇਰੇ ਗੁਰੂ ਦੇ ਪੁੱਤਰ ਉੱਥੇ ਉਹ ਨਿਰੰਤਰ ਗੁਰਬਾਣੀ ਦਾ ਜਾਪ ਚੱਲਦਾ ਰਹਿੰਦਾ ਪ੍ਰਤਾਕ ਸਾਹਿਬ ਜਾਦੇ ਉੱਥੇ ਬੈਠੇ ਨਜ਼ਰ ਆਉਂਦੇ ਆ ਇਥੋਂ ਮੇਰੇ ਗੁਰੂ ਦੇ ਪੁੱਤਰ ਸਰੰਦ ਵਿਖੇ ਪਹਤਾਏ ਗਏ ਠੰਡੇ ਬੁਰਜ ਵਿੱਚ ਬੰਦ ਕੀਤੇ ਗਏ ਜਿੱਥੇ ਸਿਆਸੀ ਕੈਦੀਆਂ ਨੂੰ ਸਜ਼ਾ ਦਿੱਤੀ ਜਾਂਦੀ ਸੀ ਜਿੱਥੇ ਗਰਮੀਆਂ ਵਿੱਚ ਵੀ ਠੰਡ ਵਾਲਾ ਮੌਸਮ ਬਣਿਆ ਰਹਿੰਦਾ ਸੀ ਠੰਡ ਦੇ ਮਹੀਨੇ ਵਿੱਚ ਸਾਹਿਬ ਜਾਦੇ ਤੇ ਮਾਤਾ ਗੁਜਰੀ ਇਸ ਠੰਡੇ ਬੁਰਜਿਤ ਬੰਦ ਹਨ ਇਧਰ ਚਮਕੌਰ ਦੀ ਜੰਗ ਸਮਾਪਤ ਹੋਈ ਆ ਉਹਨੂੰ ਉਹ ਸੂਬਾ ਵजीर खान ਬੜਾ ਖਿਜਿਆ ਵੀ ਗੁਰੂ ਗੋਬਿੰਦ ਸਿੰਘ ਮੇਰੇ ਏਡੇ ਘੇਰੇ ਤੋਂ ਨਿਕਲ ਗਿਆ ਜਦੋਂ ਉਹਨੂੰ ਪਤਾ ਲੱਗਾ ਵੀ ਮੇਰੇ ਸਪਾਹਿਆਂ ਨੇ ਉਹਦੇ ਮਾਤਾ ਤੇ ਛੋਟੇ ਬੱਚੇ ਗ੍ਰਿਫਤਾਰ ਕਰ ਲਿਆ ਉਹਨੂੰ ਬੜੀ ਖੁਸ਼ੀ ਹੋਈ ਉਹਦੇ ਵਾਸਤੇ ਜਿੱਤ ਵਾਲਾ ਦਿਨ ਸੀ ਵੀ ਗੁਰੂ ਗੋਬਿੰਦ ਸਿੰਘ ਇਹਨਾਂ ਨੂੰ ਛਡਾਉਣ ਵਾਸਤੇ ਆਏਗਾ ਉਹਨੂੰ ਸਰਕਾਰ ਦੇ ਆਪਾਂ ਹਵਾਲਾ ਕਰਨੇ ਪਏਗਾ ਮੈਂ ਕੋਈ ਤੇ ਕੋਈ ਔਰਮ ਜੇਬ ਨੂੰ ਆਪਣਾ ਮੂੰਹ ਬਖੋਣ ਜਾਊਗਾ ਰਹਿ ਗਿਆ ਨੂੰ ਸਹਿਬ ਜਦਿਆਂ ਨੂੰ ਸੂਬੇ ਨੇ ਆਪਣੀ ਕਚਹਿਰੀ ਤੋਂ ਹੁਕਮ ਦੇ ਕੇ ਬੁਲਾਇਆ ਮਾਤਾ ਗੁਜਰੀ ਜੀ ਆਦੇ ਇੱਕ ਹਲਕਾਰਾ ਆਇਆ ਉਹਨੇ ਆਖਿਆ ਮਾਤਾ ਜੀ ਅੱਜ ਰੋਟੀ ਤੇ ਮਿਲੇਗੀ ਕੈਦੀਆਂ ਵਰਗੀ ਪਰ ਕਪੜਾ ਕੋਈ ਨਹੀਂ ਮਿਲੇਗਾ ਕਿਉਂਕਿ ਸਰਕਾਰ ਦਾ ਹੁਕਮ ਐਸਾ ਹੈ ਮਾਤਾ ਜੀ ਨੇ ਬੱਚਿਆਂ ਵੱਲੇ ਦੇਖਿਆ ਤੇ ਮੁਸਕਰਾ ਕੇ ਕਹਿਣ ਲੱਗੇ ਇਹ ਕੜਕਦੀ ਹੋਈ ਸਰਦੀ ਇਹ ਸਿੜਾ ਤੇ ਠਰ ਸਕਦੀ ਹੈ ਇਹ ਕੜਕਦੀ ਹੋਈ ਸਰਦੀ ਵਾਤਾਵਰਨ ਤੇ ਕੰਬਾ ਸਕਦੀ ਹੈ ਪਰ ਮੇਰੇ ਦਿਲ ਦੇ ਜਜ਼ਬੇ ਨੂੰ ਇਹ ਠੰਡਾ ਨਹੀਂ ਕਰ ਸਕਦੀ ਮੈਂ ਸਭ ਕੁਝ ਆਪਣੇ ਉੱਤੇ ਝੱਲਾਂਗੀ ਮਾਤਾ ਗੁਜਰੀ ਜੀ ਨੇ ਆਪਣੇ ਬੱਚਿਆਂ ਨੂੰ ਉਹ ਘੁੜਪੀ ਵਜੋ ਸਿੱਖਿਆ ਦਿਆ ਕਰਦੇ ਸੀ ਬੇਟੇ ਉਹ ਤੁਹਾਡੇ ਦਾਦੇ ਦਾਦੇ ਬਾਬੇ ਧਰਮ ਵਾਸਤੇ ਸੱਚ ਵਾਸਤੇ ਆਪਾਂ ਕੁਰਬਾਨ ਕਰ ਗਿਆ ਉਹਨਾਂ ਧਰਮ ਨੂੰ ਲਾਜ ਨਹੀਂ ਲਗਣ ਦਿੱਤੀ ਤੁਸੀਂ ਉਹਨਾਂ ਦੇ ਪੁੱਤਰ ਹੋ ਬੇਟੋ ਤੁਹਾਡੇ ਸਿਰਾਂ ਤੇ ਅੱਜ ਸਿੱਖ ਪੰਥ ਦਾ ਮਹਿਲ ਉਸਰਨਾ ਜੇ ਤੁਸੀਂ ਸਾਬਤ ਕਦਮ ਰਹੇ ਤੇ ਸਿੱਖੀ ਜੀਵਤ ਰਹੇਗੀ ਸੱਚੇ ਬੇਟੋ ਤੁਸੀਂ ਉਮਰਾਂ ਵਿੱਚ ਛੋਟੇ ਹੋ ਪਰ ਗੁਰੂ ਗੋਬਿੰਦ ਸਿੰਘ ਦੇ ਨੌ ਨਿਹਾਲ ਮੈਂ ਤੁਹਾਨੂੰ ਇੱਕ ਸਿੱਖਿਆ ਦਿੰਨੀ ਆ ਸੂਰਮਿਆਂ ਨੂੰ ਤਲਵਾਰਾ ਕਦੇ ਡਰਾ ਨਹੀਂ ਸਕਦੀਆਂ ਮਰਦਾਂ ਨੂੰ ਦੌਲਤ ਕਦੇ ਖਰੀਦ ਨਹੀਂ ਸਕਦੀ ਬੇਟੇਓ ਤੁਸੀਂ ਉਮਰਾਂ ਵਿੱਚ ਛੋਟੇ ਹੋ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹੋ ਤੁਹਾਡੇ ਅੰਦਰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਰੂਹ ਹੈ ਮੈਂ ਜਾਣਦੀ ਆ ਤੁਸੀਂ ਆਪਣੀ ਕਰਨੀ ਉੱਤੇ ਪੂਰੇ ਉਤਰੋਗੇ ਬੇਟੇਓ ਕਦੇ ਕਦੇ ਮੌਕਾ ਬਣਦਾ ਜਦੋਂ ਕੌਮਾਂ ਦੀ ਜ਼ਿੰਦਗੀ ਦੀ ਨਈਆ ਡੁੱਬ ਰਹੀ ਹੋਵੇ ਨਾ ਫਿਰ ਸਿਰਾਂ ਦੇ ਚੱਪੂਆਂ ਦੀ ਲੋੜ ਪੈਂਦੀ ਆ ਵਿਗੜੀ ਸਵਾਰਨ ਵਾਸਤੇ ਕੁਰਬਾਨੀਆਂ ਦੀ ਲੋੜ ਪੈਂਦੀ ਆ ਤੁਸੀਂ ਵੇਖਦੇ ਕੋਈ ਬੰਦਾ ਮਰ ਰਿਹਾ ਹੋਵੇ ਨਾ ਤੇ ਡਾਕਟਰਾਂ ਦੀ ਇਹ ਰਹਿ ਹੁੰਦੀ ਹੈ ਕਿ ਇਹਨੂੰ ਖੂਨ ਦੀਆਂ ਬੋਤਲਾਂ ਚੜਾਈਆਂ ਜਾਣ ਇਹਦੇ 'ਚ ਖੂਨ ਬੜਾ ਘਟਾ ਇਹਦਾ ਆਪਰੇਸ਼ਨ ਤਾਂ ਹੋ ਸਕੇਗਾ ਤੇ ਮਰਦੇ ਬੰਦੇ ਨੂੰ ਖੂਨ ਦੇ ਕੇ ਬਚਾ ਲਿਆ ਜਾਂਦਾ ਜਦੋਂ ਕੌਮਾਂ ਮਰਨ ਲੱਗਣ ਨਾ ਫਿਰ ਸ਼ਹੀਦ ਆਪਣਾ ਖੂਨ ਡੋਲ ਕੇ ਕੌਮਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੰਦੇ ਆ ਸਾਬਜਾਦਿਆਂ ਨੂੰ ਚੰਗੀ ਸਿੱਖਿਆ ਦੇ ਕੇ ਮਾਤਾ ਜੀ ਤੁਰ ਰਹੇ ਆ ਸਤਿਗੁਰ ਪਾਤਸ਼ਾਹ ਮਾਤਾ ਤੁਰੇ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਕੇ ਮੈਂ ਅੱਗੇ ਜਾਵਾਂ ਬੱਚੇ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਤੁਰਦੇ ਆ ਬਾਪੂ ਸੋਹਣ ਸਿੰਘ ਦੀ ਸੀਤਲ ਬੜੀਆਂ ਪਿਆਰੀਆਂ ਲੈਣਾ ਲਿਖਦੇ ਆ ਉਠੋ ਮੇਰੇ ਲਾਲ ਜੀ ਉਠ ਉਠ ਮੁਖ ਦਿਖਲਾਓ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਓ ਸਦਨ ਆਏ ਜਮਾਦਾਰ ਕਚਹਿਰੀ ਜਾਓ ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਕਮਾਓ ਪੁਰਜਾ ਪੁਰਜਾ ਕੱਟ ਮਰੋ ਨਾ ਚਤ ਲਾਓ ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਓ ਮਾਤਾ ਆਪਣੇ ਬੱਚਿਆਂ ਨੂੰ ਤੋੜ ਰਹੀ ਆ ਸਹਬ ਜਾਦੇ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਤੁਰਦੇ ਆ ਨੰਗੀਆਂ ਤਲਵਾਰਾਂ ਦੀ ਛਾਏਠਾ ਸਹਿਬ ਜਾਦੇ ਸੂਬੇ ਵਜ਼ੀਰ ਖਾਨ ਦੀ ਕਚਹਿਰੀ ਚ ਗਏ ਆ ਉਹ ਸੂਬਾ ਵਜ਼ੀਰ ਖਾਨ ਬੜੀ ਬੇਸਬਰੀ ਨਾਲ ਡਿੱਕ ਰਿਆ ਸੀ ਕਿ ਕਦੋਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆਉਣਗੇ ਮੈਂ ਇੱਕ ਦਬਕਾ ਮਾਰਾਂਗਾ ਉਹ ਆਪਣਾ ਈਮਾਨ ਛੱਡ ਦੇਣਗੇ ਮੈਂ ਕਹੂੰਗਾ ਤੁਸੀਂ ਆਪਣਾ ਧਰਮ ਤਬਦੀਲ ਕਰਜੋ ਉਹ ਮੁਸਲਮਾਨ ਬਣ ਜਾਣਗੇ ਪਰ ਉਹ ਸੂਬਾ ਵਜ਼ੀਰ ਖਾਨ ਇੱਕ ਵਾਰ ਹੈਰਾਨ ਰਹਿ ਗਿਆ ਜਦੋਂ ਸਹਿਬ ਜਾਦੇ ਨੇ ਬਲੰਤ ਆਵਾਜ਼ ਵਿੱਚ ਚਕਾਰਾ ਲਾਇਆ ਸੂਬੇ ਦੀ ਖਾਨੇ ਹੋ ਗਈ ਉਹ ਮੈਂ ਆਖਿਆ ਇਹਨਾਂ ਬੱਚਿਆਂ ਦੀ ਇਹ ਜੁਰਤ ਇੱਥੇ ਮੇਰੇ ਪਹਿਰੇਦਾਰ ਖਲੋਤੇ ਆ ਜਿਨ੍ਹਾਂ ਦੇ ਹੱਥ 'ਚ ਨੇਜੇ ਫੜੇ ਹੋਏ ਆ ਇੱਥੇ ਕੋਈ ਬੰਦਾ ਦਮ ਨਹੀਂ ਮਾਰ ਸਕਦਾ ਇਹਨਾਂ ਬੱਚਿਆਂ ਨੇ ਮੇਰਾ ਮੂੰਹ ਚੜਾਇਆ ਉਹ ਸਾਬ ਜਾ ਦਿਓ ਇਹ ਤੁਹਾਡਾ ਆਨੰਦਪੁਰ ਨਹੀਂ ਇਹ ਕਾਲ ਤਖਤ ਨਹੀਂ ਜਿੱਥੇ ਤੁਹਾਡੀ ਫਤਿਹ ਪ੍ਰਵਾਨ ਹੋਏਗੀ ਇਹ ਸੂਬਾ ਸਰੰਦ ਵजीर खान ਦੀ ਕਚਹਿਰੀ ਆ ਇੱਥੇ ਨਿਯੋਕ ਸਲਾਮ ਮਲੋਣੀ ਪਊਗੀ ਸਾਹਿਬਜ਼ਾਦੇ ਨੇ ਆਖਿਆ ਉਹ ਵਜ਼ੀਰ ਖਾਨ ਸਾਨੂੰ ਮਿਰਸੇ ਚ ਫਤਿਹ ਮਿਲੀ ਆ ਤੇ ਅਸੀਂ ਮਰਦੇ ਦਮ ਤੱਕ ਇਹ ਫਤਿਹ ਬੁਲਾਉਂਦੇ ਰਹਿਾਂਗੇ ਆਜਾ ਕੁਝ ਖਲੇਮੀ ਨਾਲ ਕਹਿਣ ਲੱਗਾ ਓਏ ਸਾਹਿਬਜ਼ਾਦੇਓ ਇਹ ਜਵਾਨੀਆਂ ਕੌਣ ਵਾਸਤੇ ਥੋੜੀਆਂ ਮਿਲੀਆਂ ਆ ਇਹ ਹਟਾਉਣ ਵਾਸਤੇ ਮਿਲੀਆਂ ਜਿੱਤ ਛੱਡ ਦਿਓ ਧਰਮ ਤਬਦੀਲ ਕਰ ਜੋ ਤੁਹਾਨੂੰ ਬੇਗਮਾਂ ਤੇ ਡੋਲੇ ਦਊਂਗਾ ਜ਼ਗੀਰਾ ਤੁਹਾਡੇ ਨਾਲ ਲਾ ਦਊਂਗਾ ਸਾਰੀ ਜ਼ਿੰਦਗੀ ਜਿਹੜੀ ਆ ਉਹ ਐਸ਼ ਦੀ ਦਿੱਤੀਤ ਕਰੋਗੇ ਪਰ ਸਾਰੇ ਦੇ ਸਾਰੇ ਸੁੱਖ ਸਭ ਜਾਂਦਿਆਂ ਨੇ ਠੁੱਡੇ ਦੀ ਨੋਕ ਦੇ ਨਾਲ ਟੁਕਰਾ ਕੇ ਰੱਖ ਦਿੱਤੇ ਸਿੱਖੋ ਇੱਕ ਪਾਸੇ ਧਰਮ ਇੱਕ ਪਾਸੇ ਮੌਤ ਆ ਪਰ ਸਭ ਜਾਂਦੇ ਕਹਰੇ ਮੌਤ ਪਰਵਾਹ ਨਾ ਪਰ ਧਰਮ ਕਦੀ ਤਬਦੀਲ ਨਹੀਂ ਕਰਾਂਗੇ ਇਥੋਂ ਸਾਨੂੰ ਇੱਕ ਸਿੱਖਿਆ ਲੈ ਲੈਣੀ ਚਾਹੀਦੀ ਹੈ ਕਿ ਸਿੱਖ ਵਾਸਤੇ ਧਰਮ ਵਿੱਚ ਰਹਿਣਾ ਕਿੰਨਾ ਅਤਿ ਜ਼ਰੂਰੀ ਹੈ ਸਾਬ ਜੱਦਿਆਂ ਨੇ ਜਦੋਂ ਕੋਈ ਈਨ ਨ ਮੰਨੀ ਫਿਰ ਸਾਬ ਜੱਦਿਆਂ ਨੂੰ ਸੂਬੇ ਦੀ ਕਚਹਿਰੀ ਚੋਂ ਠੰਡੇ ਬੁਰਜ ਤੇ ਲਿਆਂਦਾ ਗਿਆ ਸੋਚਾ ਆਨੰਦ ਨੇ ਵੀ ਆਖਿਆ ਮੈਨੂੰ ਸਮਾਂ ਦਿੱਤਾ ਜਾਵੇ ਸ਼ਾਇਦ ਜੇ ਬੱਚੇ ਮੰਨ ਜਾਂਦੇ ਆਂਦੇ ਠੰਡੇ ਬੁਰਜ ਆਇਆ ਬੜੀਆਂ ਡਰਾਉਣੀਆਂ ਹਾਣੀਆਂ ਸੁਨਾ ਸੁਨਾ ਕੇ ਡਰਾ ਰਿਆ ਮਾਤਾ ਤੂੰ ਇਹਨਾ ਬੱਚਿਆਂ ਦੇ ਹੱਥੋਂ ਆਪਣੇ ਹੱਥ ਹੋ ਬਹਿਂਗੀ ਆਪਣੀ ਜੇ ਛੱਡ ਦੇ ਮਾਤਾ ਗੁਜਰੀ ਜੀ ਨੇ ਆਖਿਆ ਸੁੱਚਾ ਨੰਦਾ ਮੈਨੂੰ ਐਂ ਲੱਗਦਾ ਵੀ ਤੇਰੇ ਅੰਦਰ ਤਨ ਹੀ ਰਹਿ ਗਿਆ ਤੂੰ ਆਪਣੀ ਐਲਕ ਨਾਲ ਦੁਜਿਆਂ ਨੂੰ ਵੇਨਾ ਤੈਨੂੰ ਪਤਾ ਨਹੀਂ ਤੂੰ ਗੱਲ ਕਿਹਨਾਂ ਨਾਲ ਕਰ ਰਿਆਂ ਜਿਨੇ ਆਪਣਾ ਸਵਾਗ ਕੋਈ ਚਰ ਪਹਿਲਾਂ ਦੇਸ਼ ਵਾਸਤੇ ਕੁਰਬਾਨ ਕਰ ਦਿੱਤਾ ਤੂੰ ਉਸ ਨਾਲ ਗੱਲ ਕਰ ਰਿਆ ਤੇ ਹੁਣ ਤੂੰ ਮੇਰੇ ਸੱਜਿਆ ਜਦਿਆਂ ਨੂੰ ਡਰਾਉਣ ਵਾਸਤੇ ਆ ਗਿਆਂ ਇਹ ਧਰਮ ਕਦੀ ਵੀ ਤਬਦੀਲ ਨਹੀਂ ਕਰਨਗੇ ਸੱਜਿਆ ਜਦਿਆਂ ਨੂੰ ਮਾਤਾ ਗੁਜਰੀ ਜੀ ਸਾਰੀ ਰਾਤ ਸਿੱਖਿਆ ਦਿੰਦੇ ਰਹੇ ਅੰਮ੍ਰਿਤ ਵੇਲਾ ਹੋਇਆ ਤੇ ਆਖਿਆ ਬੇਟੋ ਅੱਗੇ ਨਿਤਨੇਮ ਤੁਸੀਂ ਆਪਨਾ ਆਪੇ ਕਰਦੇ ਜੇ ਅੱਜ ਮਾਤਾ ਤੁਹਾਨੂੰ ਸੁਣਾਉ ਤੇ ਤੁਸੀਂ ਸੁਣਿਓ ਪੰਥ ਦੀਓ ਬਚਿਓ ਕੋਈ ਸਾਡੇ ਵਿੱਚ ਐਹੋ ਜੀ ਹੈਗੀ ਆ ਜਿਹੜੀ ਆਪਣੇ ਬੱਚੇ ਦੇ ਕੰਨਾਂ ਵਿੱਚ ਕਿਤੇ ਜਾਪ ਦੀ ਸਰੋਤ ਪਾ ਰਹੀ ਹੋਵੇ ਓਏ ਹੈ ਧਰਮੀ ਮਾਪੋ ਬੇਟਾ ਰਹਿਰਾ ਸਾਹਿਬ ਦਾ ਵੇਲਾ ਹੋ ਗਿਆ ਮੈਨੂੰ ਪਾਠ ਸੁਣਾ ਸੋ ਮਾਤਾ ਗੁਜਰੀ ਜੀ ਨੇ ਸਿੱਖਿਆ ਦਿੱਤੀ ਆਪਣੇ ਬੱਚਿਆਂ ਨੂੰ ਵੀ ਬੇਟੋ ਮੈਂ ਤੁਹਾਨੂੰ ਆਖਰੀ ਸਿੱਖਿਆ ਦਿੰਨੀ ਆ ਜਿੰਨਾ ਚਿਰ ਤੁਹਾਡੇ ਸਰੀਰ ਦੇ ਅੰਦਰ ਇਹ ਸਵਾਸਾਂ ਦੀ ਲੜੀ ਚੱਲਦੀ ਹੈ ਨਾ ਵੇਖੋ ਕਿਤੇ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨੂੰ ਤਾਗ ਨਾ ਲਾ ਦੇ ਸਹਜਾਦਿਆਂ ਨੇ ਆਖਿਆ ਮਾਤਾ ਇਹ ਧੌਣਾ ਟੁੱਟਦੇ ਜਾਣ ਗਿਆ ਪਰ ਦੁਸ਼ਮਣ ਦੇ ਗਾੜੀ ਕਦੇ ਝੁਕਣ ਗਿਆ ਨਹੀਂ ਇਹ ਜਮਾਨਾ ਇੱਕ ਰਾਂ ਵੇਖੇਗਾ ਤੇਰੇ ਪੁੱਤਰੇ ਪੂਰੇ ਤੇ ਪੂਰੇ ਨੰਬਰ ਲੈ ਕੇ ਸਿੱਖੀ ਵਿੱਚੋਂ ਪਾਸ ਹੋਣਗੇ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਸਹਜਾਦੇ ਤੁਰਦੇ ਆ ਨਾ ਹੋਇਆ ਵਰਗੀ ਤੁੱਪ ਸੀ ਬਹੁਤੀ ਤੁੱਪ ਨਹੀਂ ਸੀ ਵੇਂਦਿਆ ਵੇਂਦਿਆ ਹਵਦਦੇ ਤੁਰਨ ਲੱਗਦੇ ਆ ਤੇ ਮਾਤਾ ਗੁੱਦੀ ਜੀ ਨੂੰ ਆਪਣੀ ਉਹ ਵਿਛੜ ਚੁੱਕੀ ਨੌ ਰਾਣੀ ਜੀਤੋ ਦਾ ਖਿਆਲ ਆ ਗਿਆ ਜੀਤੋ ਰਾਣੀਏ ਉਹ ਮਾਤਾ ਜੀਤੋ ਜਿਹੜੇ ਆਪਣੇ ਤਵਾ ਬੱਚਿਆਂ ਨੂੰ ਮਾਤਾ ਗੁੱਦੀ ਦੇ ਹੱਥਾਂ 'ਗੇ ਵੀ ਮੇਰੇ ਪਿਆਰ ਦੇ ਮੋਹ ਦੇ ਬਾਗ ਦੇ ਫੁੱਲਾ ਇਹਨਾਂ ਦੀ ਪਰਵਿਸ਼ ਤੁਸੀਂ ਕਰਨੀਆਂ ਮਾਤਾ ਗੁੱਜਰੀ ਜੀ ਆਪਣੀ ਗਈ ਹੋਈ ਨੌ ਰਾਣੀ ਨੂੰ ਚੇਤੇ ਕਰ ਰਹੀ ਆ ਕਿਤਾ ਤੇਰੇ ਪੁੱਤਰ ਅੱਜ ਖਾਰੇ ਚੜਨ ਲੱਗੇ ਇਹਨਾਂ ਨੂੰ ਆ ਕੇ ਤੱਕ ਲਾ ਤਨ ਮਾਤਾ ਗੁਜਰੀ ਆਪਣੇ ਪੋਤਰਿਆਂ ਨੂੰ ਤੋੜ ਰਿਹਾ ਕਿਸੇ ਖੇਡ ਦੇ ਮੈਦਾਨ ਵਿੱਚ ਨਹੀਂ ਬੱਚੇ ਮੌਤ ਨੂੰ ਮਿਲਣ ਜਾ ਰਹੇ ਆਜ ਕਿਤੇ ਮਾਂ ਦੀ ਮਮਤਾ ਦੇਖਣੀ ਹੋਏ ਨਾ ਬੱਚਾ ਬਾਹਰ ਖੇਡਣ ਜਾਵੇ ਤੇ ਮਾਂ ਸਿੱਖਿਆ ਦਿੰਦੀ ਬੇਟਾ ਕਿਤੇ ਸੱਟ ਨਾ ਲਵਾ ਲੈਣੀ ਤੇਰੇ ਕਿਤੇ ਕੱਪੜੇ ਨਾ ਗੰਦੇ ਹੋ ਜਾਣਾ ਕਿਸੇ ਨਾਲ ਲੜਕੇ ਨਹੀਂ ਆਉਣਾ ਤੇ ਜਲਦੀ ਵਾਪਸ ਆ ਜਾਣਾ ਤੇ ਜੇ ਬੱਚਾ ਖੇਡਦਾ ਖੇਡਦਾ ਖੇਡ ਵਿੱਚ ਵਧੇਰੇ ਰੁੱਝੇ ਫਿਰ ਦਾਦੀ ਦੌੜਦੀ ਮਾਂ ਦੌੜਦੀ ਪਿਤਾ ਦੌੜਦਾ ਵੀ ਮੇਰਾ ਨੌਂ ਨਿਹਾਲ ਕੋ ਨਹੀਂ ਆਇਆ ਪਰ ਤਨ ਮਾਤਾ ਗੁਜਰੀ ਜੀ ਅੱਜ ਆਪਣੇ ਬੱਚਿਆਂ ਨੂੰ ਤੋਰ ਰਹੇ ਜਿਹੜੇ ਮੌਤ ਨੂੰ ਮਿਲਣ ਵਾਸਤੇ ਜਾ ਰਹੇ ਪਤਾ ਵੀ ਇਹਨਾਂ ਵਾਪਸ ਨਹੀਂ ਆਉਣਾ ਸਹਿਬ ਜਾਦੇ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਨੰਗੀਆਂ ਤਲਵਾਰਾਂ ਦੀ ਛਾਹ ਠਾ ਸੂਬੇ ਵਜ਼ੀਰ ਖਾਨ ਦੀ ਕਚਹਿਰੀ ਜਾਂਦੇ ਆ ਅੱਗੇ ਨਾਲੋਂ ਵੀ ਬਲੰਦ ਆਵਾਜ਼ ਵਿੱਚ ਜਕਾਰਾ ਲਾਇਆ ਸੂਬੇ ਨੇ ਅੱਖਾਂ ਲਾਲ ਕਰਕੇ ਆਖਿਆ ਓ ਸਹਬ ਜਾਦਿਓ ਜੇ ਇੰਨਾ ਮੰਨੇ ਤੇ ਤੁਹਾਨੂੰ ਜਿੰਦਿਆਂ ਨੂੰ ਨੀਹਾਂ ਵਿੱਚਣ ਕੇ ਰੱਖ ਦੂੰਗਾ ਜੀ ਮਾਰ ਕੇ ਤਲਵਾਰ ਤੁਹਾਡੇ ਸਿਰ ਕਲਮ ਕਰ ਦੂੰਗਾ ਜੀ ਸਹਬ ਜਾਦਿਆਂ ਨੇ ਆਖਿਆ ਵਜ਼ੀਰ ਖਾਨ ਜੇ ਤੇ ਅਕਾਲ ਪੁਰਖ ਨੂੰ ਇਹੋ ਭੌਂਦਾ ਆਂ ਦੀ ਸਾਡੇ ਸਿਰ ਇਹਨਾਂ ਨੀਹਾਂ ਵਿੱਚ ਟਿਕਲ ਤੇ ਫਿਰੇ ਹੋ ਕੇ ਰਹਿਣਾ ਨਾ ਕਰ ਜ਼ੁਲਮੋ ਅਸੀਂ ਤੇਰਾ ਗੋਆ ਕਿ ਜਿਹੜੀ ਜੋਤ ਗੁਰੂ ਨਾਨਕ ਨੇ ਸਾਡੇ ਅੰਦਰ ਜਗਾਈ ਹੈ ਨਾ ਉਹ ਤੂੰ ਬੁਝਾ ਨਹੀਂ ਸਕਦਾ ਤੇ ਨਾ ਤੇਰੀਆਂ ਤਲਵਾਰਾਂ ਬੁਝਾ ਸਕਦੀ ਸੱਚ ਹੈ ਜਦੋਂ ਸੱਜਿਆਦਿਆਂ ਨੂੰ ਕੋਈ ਡਰਾਵਾ ਡਰਾ ਨਾ ਸਕਿਆ ਕੋਈ ਉਹਨਾਂ ਨੂੰ ਲਾਲਚ ਖਰੀਦ ਨਾ ਸਕਿਆ ਫਿਰ ਸੱਜਿਆਦਿਆਂ ਨੀਹਾਂ ਵਿੱਚ ਚਿੰਨ ਦਾ ਇਹ ਸਰਕਾਰ ਨੇ ਫੈਸਲਾ ਕੀਤਾ ਇਹ ਸਰਕਾਰ ਨੂੰ ਪੁਰਾਣੀ ਆਦਤ ਸੀ ਤੁਸੀਂ ਆਖੋਗੇ ਪਹਿਲਾਂ ਵੀ ਕਿਸੇ ਨੂੰ ਨੀਚ ਚੜਿਆ ਉਹ ਮਹਾਂਪੁਰਸ਼ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਸਦਨਾ ਉਹ ਸਰਾਂਦੇ ਰਹਿਣ ਵਾਲਾ ਸੀ ਪਹਿਲਾਂ ਉਹਨੂੰ ਨੀਵ ਚੜਕੇ ਨਸ਼ੀਦ ਕੀਤਾ ਸ਼ਾਸ਼ਲ ਬਾਗ ਤੇ ਭਾਸ਼ਣ ਦੇਖ ਜ਼ਾਲਮਾਂ ਨੇ ਸਹਿਬਜ਼ਾਦਿਆਂ ਦੀਆਂ ਛਾਤੀਆਂ ਉੱਤੇ ਛੁਰੀਆਂ ਰੱਖ ਕੇ ਸ਼ਹੀਦ ਕੀਤਾ ਇੱਥੇ ਮੈਂ ਸ਼ੇਰਖਾਂ ਦੀ ਵੀ ਗੱਲ ਕਰਾਂ ਧਰਮ ਦੇ ਵਿੱਚ ਬੰਦੇ ਮਾੜੇ ਹੁੰਦੇ ਧਰਮ ਕੋਈ ਨਹੀਂ ਮਾੜਾ ਹੁੰਦਾ ਉਹ ਵੀ ਮੁਸਲਮਾਨ ਸੀ ਉਹਨੇ ਆਖਿਆ ਸ਼ਰਤ ਤੁਹਾਨੂੰ ਕਦੇ ਮaaf ਨਹੀਂ ਕਰੇਗੀ ਐਡੇ-ਐਡੇ ਮਾਸੂਮ ਬੱਚਿਆਂ ਨੂੰ ਨੀਂਹ ਵਿੱਚ ਚੜਨ ਕੇ ਸ਼ਹੀਦ ਕਰ ਦੇਣਾ ਪਰ ਉਹਦੀ ਕੋਣ ਸੁਣਦਾ ਸੀ ਆਹ ਦਾ ਨਾਰਾ ਮਾਰ ਕੇ ਨਿਕਲ ਗਿਆ ਪਰ ਉਹਦਾ ਜੋਨ ਜੋਗਾ ਨਾ ਆਹ ਸ਼ੇਰਖਾਂ ਦਾ ਖੇਤ ਤੁਸੀਂ ਜਦੋਂ ਫਟਿਆਲੇ ਵੱਲ ਆਓਗੇ ਨਾ ਉੱਥੇ ਮੌਜੂਦ ਹੈ ਮੋਤੀ RAM ਮੈਰੇ ਦੀ ਗੱਲ ਕਰਾਂ ਜਿਨ੍ਹਾਂ ਗੁਰੂ ਤੇ ਪੁੱਤਰਾਂ ਨੂੰ ਦੁੱਧ ਛਕਾਇਆ ਇਸ ਸੇਵਾ ਦੇ ਇਬਦ ਵਿੱਚ ਸਰਕਾਰ ਨੇ ਸਾਰਾ ਪਰਿਵਾਰ ਉਹਦਾ ਕੋਲੂ ਦੇ ਵਿੱਚ ਦੀ ਪੀੜ ਦਿੱਤਾ ਪਰ ਉਹ ਮੋਤੀ RAM ਮਹਿਰਾ ਜਿਹੜੇ ਬੱਚਿਆਂ ਨੂੰ ਜਿਹੜੇ ਕਲਾਸਾਂ ਨਾਲ ਦੁੱਧ ਪਿਆ ਸੀ ਉਹ ਗਲਾਸ ਅੱਜ ਮੌਜੂਦ ਆ ਉਹਦਾ ਗੁਰਦੁਆਰਾ ਉੱਥੇ ਸਤਾਪਤਾ ਗੇਟ ਮੌਜੂਦ ਆ ਚੰਗੇ ਬੰਦੇ ਨੇਕੀ ਖੱਟ ਕੇ ਦੁਨੀਆ ਉੱਤੇ ਜਿਹੜਾ ਜਾਗਾ ਨਾ ਛੱਡ ਜਾਂਦੇ ਆ ਟੋਡਰ ਮਲਦੀ ਦੀ ਗੱਲ ਕਰਾਂ ਸਿੱਖੋ ਜਿਨ੍ਹਾਂ ਸਾਰੀ ਪੂੰਜੀ ਅਸੀਂ ਤੇ ਇੰਨੇ ਸ਼ੁਕਰੇ ਆ ਨਾ ਕਮਾਈ ਦਾ ਸਵਾਦ ਨਹੀਂ ਕੱਢਦੇ ਪਰ ਜਿੰਨੀ ਉਹਨੇ ਪੂੰਜੀ ਇਕੱਠੀ ਕੀਤੀ ਸੀ ਸਾਰੀਆਂ ਸਾਰੀਆਂ ਮੋਹਰਾਂ ਖੜੀਆਂ ਰੱਖ ਕੇ ਸਰਕਾਰ ਕੋਲ ਮੁੱਲ ਜਗਾ ਲੈ ਕੇ ਸਾਬ ਜਦਿਆਂ ਦਾ ਸਸਕਾਰ ਕੀਤਾ 2200 ਘਰ ਸੀ ਕਿਸੇ ਦੇ ਘਰ ਵਿੱਚ ਰੋਟੀ ਨਹੀਂ ਪੱਕੀ ਕਿਸੇ ਨੇ ਚੁੱਲ੍ਹੇ 'ਚ ਅੱਗ ਨਹੀਂ ਬਾਲੀ ਮੈਂ ਆ ਜਿਹੜਾ ਗੁਰਮਤ ਸਵਾਗਤ ਮਨਾਇਆ ਗਿਆ ਨਾ ਇਹ ਪ੍ਰਬੰਧਕਾਂ ਨੇ ਪ੍ਰਬੰਧ ਇਸੇ ਕਰਕੇ ਕੀਤਾ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਬੱਚੇ ਬੱਚੀਆਂ ਪਤਤ ਪੁਣੇ ਦੇ ਵਹਿਣ ਦੇ ਵਿੱਚ ਰੁੜਦੇ ਜਾ ਰਹੇ ਸਿੱਖੀ ਨੂੰ ਛੱਡ ਕੇ ਇਹ ਆਪਣੇ ਘਰ ਵਿੱਚ ਫਿਰ ਵਾਪਸ ਆਉਣ ਇਹ ਪ੍ਰਬੰਧ ਇਹਨੇ ਨੇ ਤਾ ਕੀਤੇ ਜਾਂਦੇ ਵੀ ਪਤਤ ਪੁਣੇ ਦੀ ਲਹਿਰ ਨੂੰ ਕਿਸ ਤਰ੍ਹਾਂ ਕਿਤਰਾ ਖਤਮ ਕੀਤਾ ਜਾਵੇ ਤੋਂ ਸਾਬ ਜੱਦਿਆਂ ਨੂੰ ਆ ਜਦੋਂ ਦਿਨੋਂ ਨਾ ਇਹਨਾਂ ਦਿਨਾਂ 'ਚ ਆਪਣੇ ਪੁੱਤਰਾਂ ਦੇ ਵਿਆਹ ਛਾਦੀਆਂ ਨਾ ਕਰਿਆ ਕਰੋ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਾਹਿਬ ਜਦਾਂ ਦੇ ਸ਼ੀਧੀ ਦੇ ਦਿਹਾੜੇ ਆ ਆਪਣੇ ਬੱਚਿਆਂ ਦੇ ਜਨਮ ਦਿਨ ਨਾ ਮਨਾਇਆ ਕਰੋ ਵਿਆਹ ਕਰਨਾ ਕੋਈ ਮਾੜੀ ਗੱਲ ਨਹੀਂ ਪਰ ਜੇ ਸੀ ਗੁਰਮਤ ਮਰਿਆਦਾ ਦੇ ਨਾਲ ਵਿਆਹ ਕਰਨਾ ਤੇ ਜੇ ਉਹਨਾਂ ਦਿਨਾਂ 'ਚ ਲਕਚਰ ਗੰਦੇ ਗੀਤ ਗਾਉਣ ਵਾਲੇ ਕਲਾਕਾਰ ਬੁਲਾਉਣੇ ਨਾ ਆਪਣੇ ਬੱਚਿਆਂ ਦੇ ਵਿਆਹ ਤੇ ਤੇ ਫਿਰ ਦਿਨ ਸੋਚ ਲਿਆ ਕਰੋ ਜਦੋਂ ਇਹ ਦਿਨ ਹੁੰਦੇ ਆ ਨਾ ਮੈਂ ਫਤਿਹਗਲ ਸਾਹਿਬ ਦੇ ਸ਼ਰਧਾਲੂ ਲੋਕ ਵੇਖਿਆ ਆਪਣੇ ਬਿਸਤਰੇ ਛੱਡ ਕੇ ਤੇ ਥੱਲੇ ਆ ਜਾਂਦੇ ਆ। ਆਸਣ ਉਹ ਥੱਲੇ ਲਾ ਲੈਂਦੇ ਆ। ਤੇ ਇਹਨਾਂ ਵਿੱਚ ਮੇਰੇ ਗੁਰੂ ਸਾਹਿਬ ਔਰ ਮਾਤਾ ਗੁਜਰੀ ਜੀ ਸਭ ਜਾਦੇ ਭੁੰਜੇ ਸੌਂਦੇ ਰਿਆ। ਇਹਨਾਂ ਦਿਨਾਂ 'ਚ ਇਹ ਸਾਰੇ ਦਿਨ ਅਸੀਂ ਉਹਨਾਂ ਦੀ ਜਾਤ ਵਿੱਚ ਗੁਜ਼ਾਰਨੇ ਆ। ਸਾਡੇ ਤੋਂ ਪਹਿਲਾਂ ਗਿਆਨੀ ਕਲਵੰਤ ਸਿੰਘ ਜੀ ਲਗੇ ਸੀ ਕਥਾਵਾਚ। ਉਹ ਦੱਸ ਰਹੇ ਸੀ ਮੇਰਾ ਇੱਕ ਸੱਜਣ ਸੀ। ਗਾਓ ਦਾ ਕੋਈ ਪਿਆਰ ਵਾਲਾ ਸੀ। ਆਂਦਾ ਉਹ ਮੈਨੂੰ ਗੱਲ ਸੁਣਾਵੇ। ਇੱਕ ਬੜੀ ਵਰਾਗੀ ਆਤਮਾ ਜਿਹੜਾ ਹਰ ਰੋਜ਼ ਫਤੇਗੜ ਸਾਹਿਬ ਆਇਆ ਕਰਦਾ ਸੀ।